ਸੀ ਖੜੇ ਆ ਮਛਵਾੜ ਦੇ ਪਿੰਡ ਜਿਹੜੇ ਖਾਨਪੁਰ ਰਕੀ ਜਿੱਥੇ ਮਛਵਾੜਾ ਪੁਲਿਸ ਹਦੋਂ ਇੱਕ ਕਾਉਂਟਰ ਕੀਤਾ ਗਿਆ ਵਾ ਇੱਕ ਮੁਲਜ਼ਮ ਨੂੰ ਇੱਥੇ ਲੈ ਕੇ ਆਇਆ ਸੀ ਕਿ ਉਸ ਦਿਨ ਪਲਾਟ ਚੱਕ ਲੋਡ ਪਿੰਡ ਵਿਖੇ ਇੱਕ ਮਾਰਨਤ ਹੋਈ ਸੀ ਤੇ ਇਹ ਵਾਰਦਾਤ ਦੌਰਾਨ ਸੂਤਰਾਂ ਨੇ ਇੱਕ ਨੌਜਵਾਨ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰਤਾ ਸੀ ਇਹ ਪੁਲਿਸ ਹਦੋਂ ਉਸ ਮਾਮਲੇ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਤੋਂ ਇੱਕ ਵਿਅਕਤੀ ਸਲੀਮ ਆ ਕਹਿੰਦੇ ਜਿਸ ਨੂੰ ਇੱਥੇ ਗ੍ਰਿਫਤਾਰ ਕਰਕੇ ਅਸਲਾ ਰਕਬੀ ਕਰਨ ਲਈ ਲਿਆਂਦਾ ਗਿਆ ਸੀ ਤੇ ਫਿਰ ਉਹ ਹਥਿਆਰ ਕਵਰ ਕਰਨ ਲੱਗੇ ਤਾਂ ਉਹਨੇ ਉਹ ਰਵਾਡਲੋਂ ਵਾਲੀ ਉਸ ਤੇ ਹਮਲਾ ਕਰ ਦਿੱਤਾ ਉरिज ਰਾਤੀ ਤੇ ਉਹ ਕੌਂਟਰ ਦੇ ਵਿੱਚ ਉਸਦੇ ਟਕਵੇਂ ਹੋ ਗਿਆ। ਸੋ ਇਸ ਉਹ ਜਗਾਵਾ ਜਿੱਥੇ ਪੁਲਿਸ ਵੱਲੋਂ ਤਫ਼ਤੀਸ਼ ਕੀਤੀ ਜਾ ਰਹੀ ਆ। ਸੋ ਸਾਰੀ ਜਾਣਕਾਰੀ ਸਾਨੂੰ ਹੁਣ ਥੋੜੇ ਦੇਰ ਦੇ ਵਿੱਚ ਪੁਲੀਸ ਐਸਪੀ ਡੀ ਪਬਲਿਕ ਜੀ ਦੇਣਗੇ ਵੀ ਇਹ ਐਨਕਾਊਂਟਰ ਕਿਵੇਂ ਹੋਇਆ ਤੇ ਇਹ ਮਾਛੀਵਾੜੇ ਦੇ ਕੋਲ ਖਾਨਪੁਰ ਪਿੰਡਾਂ ਦੇ ਜੰਗਲ ਦੇ ਖੇਤਰ ਹੈਗੀ ਆ ਜਿੱਥੇ ਇਹ ਐਨਕਾਊਂਟਰ ਕੀਤਾ ਗਿਆ। ਇੱਕ ਗੋਲੀ ਵੀ ਚੱਲੀ ਆ ਉਹ ਪਈ ਆ ਉੱਥੇ। ਸੋ ਪੁਲਿਸੀਆਂ ਸਾਰੀਆਂ ਤਫ਼ਤੀਸ਼ ਟੀਮਾਂ ਇੱਥੇ ਪਹੁੰਚੀ ਹੋਈਆਂ ਨੇ ਸਾਰੀਆਂ। ਸੋ ਆਓ ਐਸਪੀ ਡੀ ਸਾਹਿਬ ਨਾਲ ਗੱਲ ਕਰਦੇ ਹਾਂ। ਉਹਨਾਂ ਦਾ ਇਨਕਾਊਂਟਰ ਵਾਲੀ ਉਹਦੀ ਕੀ ਪੂਰੀ ਡਿਟੇਲ ਸਰ ਕੀ ਮਾਮਲਾ ਜੀ ਇਹ ਇਹਨਾਂ ਨੇ 29 ਸਤ ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 8:30 9:10 ਵਜੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ ਅਨਨੋਨ ਬੰਦੇ ਸੀ ਉਸ ਵੇਲੇ ਉਹ ਗੋਲੀਆਂ ਮਾਰ ਕੇ ਭੱਜ ਗਏ ਉਹ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਉਹਦੇ ਚ ਕੁਝ ਮੁਰਜਮ ਅਸੀਂ ਅਰੈਸਟ ਕੀਤੇ ਐ ਅੱਜ ਸਲੀਮ ਨਾਰੇ ਮੁਰਜਮ ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐਕਟ ਫਰਦਰਿੰਗ ਸਾਫ ਹੁੰਦਾ ਸਾਡਾ ਉਹਦੇ ਚੋਂ ਨੇ ਜੋ ਇਨਕਸ਼ਾਫ ਕੀਤਾ ਸੀਗਾ ਉਸ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਨਸਪੈਕਟਰ ਸਾਹਿਬ ਬੁਖ ਅਫਸਰ ਥਾਣਾ ਮਾਚੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ ਆ ਪਿਛਲੇ ਪਾਸੇ ਤੋਂ ਇਹ ਦੇਖੋ ਜਿੱਥੇ ਉਹਨੇ ਛਪਾ ਕੇ ਲਪੋ ਕੇ ਰੱਖਿਆ ਸੀ ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇਨਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰ ਕੋ ਮਤਲਬ ਆਪਣੇ ਇਹਨਾਂ ਦਾ ਪਿਸਤਲ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਵਕਤ ਉਹਦੇ ਵਿੱਚ ਇਮੀਡੀਏਟ ਆਪਣਾ ਬਚਾ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭੱਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇਨਸਪੈਕਟਰ ਸਾਹਿਬ ਸੀ ਸੀ ਇਨਸਪੈਕਟਰ ਸਾਹਿਬਾਨ ਵੀ ਸੀਗੀ ਪਾਰਟੀ ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਤੇ ਜਿੱਥੇ ਹੁਣ ਐਮਰਜੈਂਸੀ ਤੇ ਉਹਨੂੰ ਦਾਖਲ ਕਰਵਾਇਆ ਬਾਕੀ ਅ ਅਜੇ ਜਿਹੜੀ ਇਹ ਤਪਰੀਸ਼ ਹੈ ਮੌਸਮ ਵੀ ਤੁਸੀਂ ਦੇਖਿਆ ਹੈਗਾ ਮੀਂਹ ਪੈ ਰਿਹਾ ਹੈਗਾ ਕਾਫੀ ਤੇ ਇਹ ਜੰਗਲ ਦਾ ਏਰੀਆ ਹੈਗਾ ਜਿੱਥੇ ਅ ਹੁਣੇ-ਹੁਣੇ ਜਦੋਂ ਫਰਡਿੰਗ ਸ਼ਾਪ ਸਮੇਂ ਕੀਤਾ ਤੇ ਫਿਰ ਉਹਦੇ ਮੁਤਾਬਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ ਤੇ ਜਿੱਥੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਬਜਰੀਆ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਤੇ ਸਲੀਮ ਸਲੀਮ ਤੁਹਾਨੂੰ ਪਾਸੀ ਸਲੀਮ ਸਲੀਮ ਹੈ ਜੀ ਉਹਦਾ ਪਿੰਡ ਹੈਗਾ ਰੁੜਕਾ ਹਾਂਜੀ ਲੜਕੀ ਨਾਲ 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 ਲੜਕੀ ਹੈ ਹਾਂਜੀ ਅਸੀਂ ਇਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਜੇ ਮੁਜਮਾ ਅਸੀਂ ਅਰੈਸਟ ਕਰ ਲਏ ਆ ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਾਂਗੇ ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੀ ਨੂੰ ਮਾਰਨ ਦੇ ਚੱਟੋ ਮੋਟਿਵ ਤਾਂ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ ਉਹਦੇ ਵਿੱਚ ਇੱਕ ਅਮਰੀਕਾ ਜੂਏ ਸਿੱਦਾ ਇੱਕ ਉਹ ਕਹਾਣੀ ਜੁੜਦੀ ਹੈ ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ ਕੋਈ ਫੈਮਲੀ ਦੇ ਵਿੱਚ ਕਿਸ ਨਾ ਕਿਸੇ ਤਰੀਕੇ ਦੀ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੋਣਾ ਦੀ ਉਹਦੇ ਹਮਤੱਕ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੋੜ ਰਹੀ ਹੈ ਸਵਾਰੀ ਮੰਨਣਾ ਸੀ ਜੀ ਸਵਾਰੀ ਨੂੰ ਮੰਨਣਾ ਚਾਹੀਦਾ ਯੈਸ ਇਹਦੇ ਵਿੱਚ ਸਵਾਰੀ ਕਿਲਿੰਗ ਹੀ ਹੈ ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ ਉਹ ਸਾਰੀ ਸਟੋਰੀ ਜਿਹੜੀ ਹੈ ਜੇ ਕਲੀਅਰ ਹੋ ਰਹੀ ਹੈ ਟਕਰੀਬਨ ਆਲਮੋਸਟ 80 85% ਅਸੀਂ ਸਟੋਰੀ ਕਲੀਅਰ ਹੋ ਗਈ ਹੈ ਕਿ ਕਿ ਬ੍ਰਾਮ ਬਤਾਈ ਉਸ ਤੋਂ ਇੱਥੋਂ ਜੀ ਅੱਜ ਅੱਥੇ ਅਸੀਂ 34 ਦਾ ਇੱਕ ਪਿਸਟਲ ਜਿਹੜਾ ਹੈ ਉਹਨੇ ਫਾਰਮਿੰਗ ਸਾਮਪਲ ਆਪਣਾ ਬ੍ਰਾਮਦ ਕਰਵਾਇਆ 10 ਪੰਜ ਕਾਰਟਿਜ ਤੇ ਇੱਕ ਮੈਗਜ਼ੀਨ ਪਰ ਪਹਿਲਾਂ ਵੀ ਕੀ ਮਾਮਲਾ ਦਾ ਜਿਹੜਾ ਤਾਂ ਵੀ ਤਕਰੀ ਖੜਾ ਪਿਆ ਇਹ ਅਜੇ ਪਰਤਾਰ ਕਾਰਡ ਕਰ ਰਹੇ ਆ ਉਸ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗ ਗਿਆ ਸਾਨੂੰ ਹੈਗੇ ਨੇ ਮਕਦਮੇ ਉਸ ਦਾ ਸ਼ਿਪਾ ਨਹੀਂ ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਆ ਇਹਨਾਂ ਦਾ ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮਕਦਮੇ ਦਰਜਿਆ ਉਹਨਾਂ ਦੇ ਖਿਲਾਫ ਤੇ ਕਿ ਦੋਨੇ ਸਿਪਾਹੀ ਸੀ ਡੋਰੋ ਦੇ ਵਿੱਚ ਫੌਨਰ ਕੀ ਹੋ ਗਿਆ ਇਹ ਜਿਸ ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛਿਪਾ ਕੇ ਗਏ ਨੇ ਉਹ ਹਾਂਜੀ